ਕੀ ਕੋਈ ਵਿਅਕਤੀ ਮਰ ਕੇ ਵੀ ਜਿੰਦਾ ਹੋ ਸਕਦਾ ਹੈ? ਜੀ ਹਾਂ, ਇਹ ਗੱਲ ਬਿਲਕੁਲ ਸੱਚ ਹੈ। ਅਕਸਰ ਹੀ ਅਸੀਂ ਆਪਣੇ ਰਾਗੀਆਂ ਢਾਡੀਆਂ ਦੇ ਮੁਖੋਂ ਵੀ ਇਹ ਇਤਿਹਾਸ ਸੁਣਦੇ ਸਮੇਂ ਸੁਣਦੇ ਹਾਂ ਕਿ ਸਤਿਗੁਰਾਂ ਦੇ ਅੰਮ੍ਰਿਤ ਦੇ ਵਿੱਚ ਇੰਨੀ ਸ਼ਕਤੀ ਹੈ ਕਿ ਉਹ ਮੁਰਦਿਆਂ ਨੂੰ ਵੀ ਜਿਉਂਦਾ ਕਰ ਦਿੰਦਾ ਹੈ। ਘਟਨਾ ਪੰਜਾਬ ਦੇ ਧੂਰੀ ਸ਼ਹਿਰ ਨੇੜਲੇ ਪਿੰਡ ਘਨੌਰੀ ਦੀ ਹੈ, ਜਿੱਥੇ ਵੱਡੀ ਗਿਣਤੀ ਦੇ ਵਿੱਚ ਬ੍ਰਾਹਮਣ ਪਰਿਵਾਰ ਰਹਿੰਦੇ ਨੇ। ਇਸ ਪਿੰਡ ਦੇ ਵਿੱਚ ਦਾਤੇ ਦਾ ਅੰਮ੍ਰਿਤ ਸੰਚਾਰ ਹੋਣਾ ਸੀ। ਗੁਰਸਿੱਖਾਂ ਨੇ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਨੀ ਸੀ। ਇਸ ਦੇ ਦੌਰਾਨ ਹੀ ਇੱਕ ਪੰਡਤਾਂ ਦਾ ਮੁੰਡਾ ਆਪਣੀ ਮਾਂ ਨੂੰ ਕਹਿਣ ਲੱਗਾ ਕਿ ਉਸਨੇ ਵੀ ਅੰਮ੍ਰਿਤ ਛਕਣਾ ਹੈ। ਉਸ ਦੀ ਮਾਂ ਨੇ ਸਮਝਾਇਆ ਕਿ ਬੇਟਾ, ਜਿਹੜੇ ਸਿੱਖ ਕੌਮ ਹੈ, ਇਹਨਾਂ ਦੇ ਰਹੁ ਰੀਤਾਂ, ਇਹਨਾਂ ਦੇ ਰੀਤੀ ਰਿਵਾਜ, ਇਹਨਾਂ ਦੇ ਧਾਰਮਿਕ ਰੀਤੀ ਰਿਵਾਜ ਜਿਹੜੇ ਨੇ ਖਾਸ ਕਰਕੇ ਉਹ ਆਪਣੇ ਤੋਂ ਵੱਖਰੀ ਤਰ੍ਹਾਂ ਦੇ ਨੇ। ਜਿਵੇਂ ਹਿੰਦੂ ਧਰਮ ਦੇ ਵਿੱਚ ਚਾਹੇ ਕੋਈ ਜਨਮ ਲੈਂਦਾ ਹੈ, ਚਾਹੇ ਕੋਈ ਮਰਦਾ ਹੈ, ਜਾਂ ਫਿਰ ਕੋਈ ਖੁਸ਼ੀ ਗਮੀ ਦਾ ਪ੍ਰੋਗਰਾਮ ਹੈ, ਉਸ ਦੇ ਹਿਸਾਬ ਨਾਲ ਜੰਤਰ ਮੰਤਰ ਪੜ੍ਹੇ ਜਾਂਦੇ ਨੇ, ਵੇਦਾਂ ਦੇ ਹਿਸਾਬ ਨਾਲ ਸਾਰੇ ਰੀਤੀ ਰਿਵਾਜ ਜਿਹੜੇ ਨੇ ਸਿਰੇ ਚੜ੍ਹਾਏ ਜਾਂਦੇ ਨੇ। ਤਾਂ ਸਿੱਖਾਂ ਦੇ ਵਿੱਚ ਕੀ ਹੈ ਕਿ ਕੋਈ ਵੀ ਕਾਰਜ ਕਰਨਾ ਹੋਵੇ ਤਾਂ ਇਹਨਾਂ ਦੇ ਵਿੱਚ ਗੁਰਬਾਣੀ ਪੜ੍ਹੀ ਜਾਂਦੀ ਹੈ, ਹੁਕਮਨਾਮਾ ਲਿਆ ਜਾਂਦਾ ਤੇ ਅਰਦਾਸ ਕੀਤੀ ਜਾਂਦੀ ਹੈ ਤੇ ਬਸ। ਪਰ ਬੇਟਾ ਉਹਨਾਂ ਦਾ ਜਿੱਦ ਕਰਦਾ ਰਿਹਾ। ਇਸ ਦੇ ਦੌਰਾਨ ਹੀ ਕੀ ਭਾਣਾ ਵਾਪਰਦਾ ਕਿ ਅਗਲੇ ਦਿਨ ਜਦੋਂ ਮਾਤਾ ਸਵੇਰ ਵੇਲੇ ਵੇਖਦੀ ਹੈ ਕਿ ਉਹਨਾਂ ਦਾ ਪੁੱਤਰ ਜਿਹੜਾ ਹੈ ਉਹ ਚੜ੍ਹਾਈ ਕਰ ਜਾਂਦਾ ਹੈ। ਮਾਂ ਜਿਹੜੀ ਹੈ ਉਹ ਬੜੀ ਦੁਖੀ ਹੁੰਦੀ ਹੈ ਤੇ ਉਸ ਨੂੰ ਜਿਹੜੀ ਉਹਨਾਂ ਦੀ ਆਪਸ ਦੇ ਵਿੱਚ ਵਾਰਤਾਲਾਪ ਹੋਈ ਹੁੰਦੀ ਹੈ, ਮਾਂ ਦੇ ਮਨ ਦੇ ਵਿੱਚ ਵਾਰ-ਵਾਰ ਇਹੀ ਸਵਾਲ ਆਉਂਦਾ ਹੈ ਕਿ ਇਹਨਾਂ ਦਾ ਪੁੱਤਰ ਜਿਹੜਾ ਸੀ, ਪਿਆਰਾ ਪੁੱਤਰ, ਉਹ ਉਹਨਾਂ ਕੋਲੇ ਅੰਮ੍ਰਿਤ ਛਕਣ ਦੀ ਜਿੱਦ ਕਰ ਰਿਹਾ ਸੀ, ਪਰ ਉਹਨਾਂ ਨੇ ਉਸ ਦੀ ਗੱਲ ਨਹੀਂ ਸੁਣੀ, ਸੁਣੀ ਅਣਸੁਣੀ ਕਰ ਦਿੱਤੀ। ਤੇ ਉਸ ਦੇ ਦੌਰਾਨ ਹੀ ਕੀ ਹੁੰਦਾ ਕਿ ਪਿੰਡ ਦੇ ਵਿੱਚ ਅੰਮ੍ਰਿਤ ਸੰਚਾਰ ਹੁੰਦਾ ਹੈ। ਜਦੋਂ ਇਹ ਸਾਰਾ ਕਾਰਜ ਹੋ ਰਿਹਾ ਹੁੰਦਾ ਤੇ ਇਸ ਦੇ ਦੌਰਾਨ ਹੀ, ਕਿਉਂਕਿ ਉਸ ਮੁਰਦੇ ਨੂੰ ਉਹਨਾਂ ਦੀਆਂ ਅੰਤਮ ਰਸਮਾਂ ਤੋਂ ਬਾਅਦ ਉਸ ਦਾ ਸੰਸਕਾਰ ਕਰਨਾ ਹੁੰਦਾ ਹੈ, ਜਦੋਂ ਉਸ ਬੱਚੇ ਨੂੰ ਸੰਸਕਾਰ ਲਈ ਲਿਜਾਇਆ ਜਾਂਦਾ ਹੈ ਤਾਂ ਮਾਂ ਕਹਿੰਦੀ ਹੈ ਕਿ ਇਸ ਨੂੰ ਘੜੀ ਦੀ ਘੜੀ ਵਾਸਤੇ ਗੁਰੂ ਘਰ ਗੁਰਦੁਆਰਾ ਸਾਹਿਬ ਜ਼ਰੂਰ ਲੈ ਕੇ ਜਾਣਾ। ਦੁਖੀ ਮਾਂ ਜਿੱਥੇ ਰੋ ਪਿੱਟ ਰਹੀ ਹੁੰਦੀ ਹੈ, ਰਿਸ਼ਤੇਦਾਰ ਸ਼ਰੀਕਾ ਰੋ ਰਿਹਾ ਹੁੰਦਾ, ਕੁਰਲਾ ਰਿਹਾ ਹੁੰਦਾ ਹੈ, ਤਾਂ ਸੰਗਤ ਉਸ ਦਾ ਜਿਹੜਾ ਪੁੱਤਰ ਹੁੰਦਾ ਹੈ ਮੁਰਦਾ ਅਵਸਥਾ ਦੇ ਵਿੱਚ ਉਸ ਨੂੰ ਗੁਰੂ ਘਰ ਲੈ ਜਾਂਦੀ ਹੈ। ਜਦੋਂ ਇਹ ਗੱਲ ਜਾ ਕੇ ਸਾਰੀ ਉੱਥੇ ਸਾਂਝੀ ਕੀਤੀ ਜਾਂਦੀ ਹੈ, ਪੰਜ ਸਿੰਘ ਸਾਹਿਬਾਨਾਂ ਨਾਲ ਪੰਜ ਪਿਆਰਿਆਂ ਨੂੰ ਇਸ ਸੰਬੰਧੀ ਦੱਸਿਆ ਜਾਂਦਾ ਹੈ, ਤਾਂ ਪੰਜ ਪਿਆਰੇ ਇਸ ਦੇ ਬਾਰੇ ਆਪਣੀ ਜਿਹੜੀ ਮਜਬੂਰੀ ਦੱਸਦੇ ਨੇ ਕਿ ਜਿਹੜੀ ਗੁਰੂ ਘਰ ਦੀ ਦਹਿਲੀਜ਼ ਹੈ ਉਸ ਤੋਂ ਬਾਹਰ ਨਹੀਂ ਆ ਸਕਦੇ। ਖੈਰ, ਜਿਵੇਂ ਉਸ ਮਾਂ ਨੂੰ ਇਸ ਗੱਲਬਾਤ ਬਾਰੇ ਦੱਸਿਆ ਜਾਂਦਾ ਹੈ ਤਾਂ ਬਾਕੀ ਦੀ ਜਿਹੜੀ ਗੱਲਬਾਤ ਹੈ ਉਹ ਤੁਸੀਂ ਸੰਤ ਬਾਬਾ ਕਸ਼ਮੀਰ ਸਿੰਘ ਜੀ ਅਲਹੌਰਾ ਸਾਹਿਬ ਵਾਲਿਆਂ ਦੀ ਜ਼ਬਾਨੀ ਸੁਣੋ, ਜੋ ਉਹਨਾਂ ਨੇ ਇਹ ਪੂਰਾ ਇਤਿਹਾਸ, ਪੂਰੀ ਘਟਨਾ ਦੱਸੀ ਹੈ। ਤੁਸੀਂ ਵੀ ਸਰਵਣ ਕਰੋ ਤੇ ਆਪਾਂ ਵੀ ਸਰਵਣ ਕਰਿਆ। ਤੁਸੀਂ ਵੀ ਆਪਣੀ, ਚਾਹੇ ਕੋਈ ਪਰਮਾਤਮਾ ਨੂੰ ਮੰਨਦਾ ਜਾਂ ਨਹੀਂ ਮੰਨਦਾ, ਉਹ ਵੀ ਆਪਣੇ ਕਮੈਂਟ ਜਿਹੜੇ ਨੇ, ਆਪਣੇ ਵਿਚਾਰ ਜਿਹੜੇ ਨੇ ਇੱਥੇ ਬੇਝਿਜਕ ਹੋ ਕੇ ਜ਼ਰੂਰ ਰੱਖਣ। ਤੇ ਆਓ ਆਪਾਂ ਸੁਣਦੇ ਹਾਂ ਬਾਬਾ ਕਸ਼ਮੀਰ ਸਿੰਘ ਜੀ ਹੁਣਾਂ ਤੋਂ ਇਹ ਸਾਰੀ ਵਿਚਾਰ ਚਰਚਾ।
ਧੂਰੀ ਦੇ ਕੋਲ ਘਨੌਰੀ ਪਿੰਡ ਹੈ, ਉੱਥੇ ਬ੍ਰਾਹਮਣ ਜ਼ਿਆਦੇ ਨੇ। ਪੰਡਤ ਜਾਤੀ ਦਾ ਨਹੀਂ ਹੁੰਦਾ, ਪੰਡਤ ਵਿਦਵਾਨ ਨੂੰ ਕਹਿੰਦੇ ਨੇ। ਨਗਰ ਚ ਦੀਵਾਨ ਸੀ ਇੱਕ ਬ੍ਰਾਹਮਣਾਂ ਦਾ ਲੜਕਾ, ਆਪਣੀ ਮਾਂ ਨੂੰ ਕਹਿੰਦਾ ਮੈਂ ਅੰਮ੍ਰਿਤ ਛਕਣਾ। ਉਹਦੀ ਮਾਂ ਕਹਿੰਦੀ ਇਹਨਾਂ ਦਾ ਕੋਈ ਕਰਮ ਕਾਂਡ ਨਹੀਂ, ਕੋਈ ਹੈ। ਸਵੇਰੇ ਇਸ਼ਨਾਨ ਕੀਤਾ, ਵਾਹਿਗੁਰੂ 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 ਵਾਹਿਗੁਰੂ, ਜਪਜੀ ਸਾਹਿਬ ਮੂਲ ਜਾ ਕੇ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਬਾਬਾ ਜੀ ਕਰਿਆ ਜੀ ਅਰਦਾਸ, ਆ ਲੜਕੀ ਲੜਕੇ ਦਾ ਕਾਰਜ ਕਰਨਾ। ਚਲੋ ਅਰਦਾਸ ਹੋ ਗਈ ਸੱਚੇ ਪਾਤਸ਼ਾਹ ਦੀ। ਸਾਡਾ ਤਾਂ ਰੋਜ਼ ਨਵਾਂ ਕਰਮ ਕਾਂਡ ਹੁੰਦਾ ਕੋਈ। ਬੜਾ ਆਖਿਆ ਮਾਂ ਨੇ, ਮਾਂ ਨੂੰ ਉਹਨੇ ਮੰਨਿਆ ਨਾ ਮਾਂ ਨੇ। ਇਸੇ ਚਿੰਤਾ ਦੇ ਵਿੱਚ ਸੌਂ ਗਿਆ, ਮਰ ਗਿਆ। ਜਵਾਨ ਮੌਤ ਹੋ ਗਈ। ਉਹ ਪਿੰਡ ਦੇ ਸਿਆਣੇ ਬੰਦੇ ਇਕੱਠੇ ਹੋਏ, ਬਈ ਇਧਰ ਸਮਾਗਮ ਚੱਲ ਰਿਹਾ, ਜਵਾਨ ਮੌਤ ਹੋ ਗਈ ਹੈ, ਸਵੇਰੇ ਸਵੇਰੇ ਕਿਰਿਆ ਕਰਮ ਕਰ ਰਹੀ ਹੈ, ਫਿਰ ਉਧਰ ਅੰਮ੍ਰਿਤ ਛਕਾਉਣਾ ਹੈ, ਅੰਮ੍ਰਿਤ ਸੰਚਾਰ ਵੀ ਹੋਣਾ। ਤਿਆਰੀ ਕਰਕੇ ਲੈ ਕੇ ਤੁਰ ਪਏ। ਵੇਖੋ ਬੰਦਾ ਚੱਲਿਆ ਚੌਂ ਜਣਿਆਂ ਦੇ ਕੰਨ ਅੱਗੇ ਹੋ ਗਈ ਮਾਂ ਉਹਦੀ। ਇਹਦੀ ਮੌਤ ਦਾ ਕਾਰਨ ਮੈਂ ਬਣੀ ਆ, ਇਹ ਅੰਮ੍ਰਿਤ ਛਕਣ ਵਾਸਤੇ ਕਹਿੰਦਾ ਸੀ, ਮੈਂ ਇਹਨੂੰ ਰੋਕਦੀ ਰਹੀ, ਇਸੇ ਚਿੰਤਾ 'ਚ ਸਰੀਰ ਛੱਡ ਗਿਆ। ਮੇਰੀ ਬੇਨਤੀ ਇਹਨੂੰ ਗੁਰਦੁਆਰਾ ਸਾਹਿਬ ਮੱਥਾ ਟਿਕਾ ਕੇ ਲੈ ਜੇ, ਇਹਦੀ ਆਤਮਾ ਨੂੰ ਸ਼ਾਂਤੀ ਆ ਜਾਏ। ਉਹ ਸੀੜ੍ਹੀ ਲਿਆ ਕੇ ਦਰਬਾਰ ਸਾਹਿਬ ਦੇ ਅੱਗੇ ਰੱਖ ਦਿੱਤੀ। ਸਾਰਾ ਪਿੰਡ ਸੀ। ਅੰਮ੍ਰਿਤ ਤਿਆਰ ਹੋ ਚੁੱਕਾ ਸੀ, ਛਕਾਉਣ ਦੀ ਤਿਆਰੀ ਸੀ। ਬਾਬਾ ਅਤਰ ਸਿੰਘ ਬਾਰ ਨੇ ਪੁੱਛਿਆ, ਬਾਹਰ ਕਾਹਦਾ ਰੌਲਾ ਪੈ ਰਿਹਾ? ਮਹਾਰਾਜ ਮ੍ਰਿਤਕ ਸਰੀਰ ਹੈ, ਜਵਾਨ ਮੌਤ ਪਿੰਡ 'ਚ ਹੋ ਗਈ। ਪਿੰਡ ਦੇ ਸਿਆਣੇ ਕਹਿੰਦੇ ਮਹਾਰਾਜ ਸੰਗਤ ਦੀ ਬੇਨਤੀ ਹੈ, ਜੇ ਬੂੰਦਾਂ ਦੋ ਇਹਦੇ ਮੂੰਹ ਚ ਅੰਮ੍ਰਿਤ ਦੀਆਂ ਪਾ ਦਿਓ। ਮਹਾਂਪੁਰਸ਼ ਕਹਿੰਦੇ ਮੁਰਦਿਆਂ ਦੇ ਮੂੰਹ ਚ ਅੰਮ੍ਰਿਤ ਨਹੀਂ ਪਾਈਦਾ, ਇਹ ਤਾਂ ਅਬਲਾਖੀਆਂ ਵਾਸਤੇ ਹੁੰਦਾ, ਅਧਿਕਾਰੀਆਂ ਵਾਸਤੇ। ਮਹਾਰਾਜ ਜੀ ਸੰਗਤ ਦੀ ਬੇਨਤੀ ਹੈ, ਚਲੋ ਆਪਾਂ ਹੁਕਮਨਾਮਾ ਸਾਹਿਬ ਲੈ ਲੈਂਦੇ ਹਾਂ, ਜੇ ਗੁਰੂ ਮਹਾਰਾਜ ਦਾ ਹੁਕਮ ਹੋਇਆ ਤੇ ਮਿਰਤਕ ਕੋ ਪਾਇਓ ਤਨ ਸਾਸਾ ਬਿਛਰ ਤਾਨ ਮਿਲਾਇਆ। ਇਹ ਮੁਰਦਿਆਂ 'ਚ ਜਾਨ ਪਾਉਂਦਾ ਹੈ ਅੰਮ੍ਰਿਤ। ਮਹਾਰਾਜ ਮ੍ਰਿਤਕ ਸਰੀਰ ਕਿਰਪਾ ਕਰੋ। ਕਹਿੰਦੇ ਹੁਕਮ ਹੋ ਗਿਆ ਹੈ, ਮਰਿਆਦਾ ਛੋਟੇ ਬਾਟੇ ਚ ਅੰਮ੍ਰਿਤ ਪਾ ਲੈ, ਇੱਕ ਪੈਰ ਅੰਦਰ ਇੱਕ ਬਾਹਰ, ਬਾਹਰ ਨਾ ਜਾ ਸਕਦੇ ਪੰਜ ਪਿਆਰੇ। ਚੁੱਲ੍ਹਾ ਲਿਆ, ਕਹਿੰਦੇ ਮੂੰਹ ਖੋਲੋ ਦੇ ਪਾਇਆ ਮੂੰਹ ਚ। ਬਾਬਾ ਅਤਰ ਸਿੰਘ ਮਹਾਰਾਜ ਬੋਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੂੰਹ ਚ ਜਦੋਂ ਅੰਮ੍ਰਿਤ ਦਾ ਚੁੱਲ੍ਹਾ ਪਾਇਆ, ਬ੍ਰਾਹਮਣਾਂ ਦਾ ਮੁੰਡਾ ਮਰਿਆ ਜਿਉਂਦਾ ਉੱਠ ਕੇ ਬੈਠਾ ਹੋ ਗਿਆ, ਹੱਥ ਜੋੜ ਕੇ ਕਹਿੰਦਾ ਵਾਹਿਗੁਰੂ ਜੀ ਕਾ ਖਾਲਸਾ। ਸਾਰਾ ਪਿੰਡ ਬ੍ਰਾਹਮਣਾਂ ਦਾ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਤਿਆਰ ਬਰ ਤਿਆਰ ਹੋ ਗਿਆ। ਘਨੌਰੀ ਪਿੰਡ ਹੈ ਧੂਰੀ ਦੇ ਕੋਲ।